ਸਤਿ ਸ਼੍ਰੀ ਅਕਾਲ, ਮੇਰਾ ਨਾਮ Dr. RajinderPal Singh ਹੈ। ਮੈਂ ਬਠਿੰਡਾ ਵਿਖੇ ਨਿਊ ਲਾਈਫ ਲਾਈਨ ਹਸਪੀਟਲ ਵਿੱਚ ਐਜ਼ ਏ ਨਿਊਰੋ ਸਾਈਕੈਟ੍ਰਿਸਟ ਕੰਮ ਕਰਦਾ ਹਾਂ। ਜਿਵੇਂ ਕਿ ਆਪਾਂ ਸਾਈਕੈਟਰੀ ਨੂੰ ਪੰਜਾਬੀ ਦੇ ਵਿੱਚ ਡਿਸਕਸ ਕਰ ਰਹੇ ਹਾਂ, ਲਾਸਟ ਵੀਡੀਓ ਦੇ ਵਿੱਚ ਆਪਾਂ ਦੇਖਿਆ ਸੀ ਕਿ ਆਪਾਂ ਮਿਰਗੀ ਦੇ ਦੌਰੇ ਬਾਰੇ ਜਾਂ ਸੀਜ਼ਰ ਡਿਸਆਰਡਰ ਬਾਰੇ ਗੱਲ ਕੀਤੀ ਸੀ, ਕੀ ਕੀ ਹੁੰਦਾ ਗਾ, ਉਹ ਕਿਸ ਤਰ੍ਹਾਂ ਦੇ ਹੁੰਦੇ ਹੈਗੇ। ਅੱਜ ਆਪਾਂ ਉਹਦੀ ਮੈਨੇਜਮੈਂਟ ਜਾਂ ਟਰੀਟਮੈਂਟ ਜੋ ਜੋ ਅਸੀਂ ਘਰ ਕਰ ਸਕਦੇ ਹਾਂ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲੀ ਚੀਜ਼ ਜਿਹੜੀ ਸਭ ਤੋਂ ਜ਼ਰੂਰੀ ਆ, ਉਹ ਇਹ ਆ ਕਿ ਜਦੋਂ ਵੀ ਕਿਸੇ ਵੀ ਪੇਸ਼ੈਂਟ ਨੂੰ ਘਰ ਦੌਰਾ ਪੈਂਦਾ ਹੈ ਤਾਂ ਉਹਦੀ ਜਿਹੜੀ ਪੋਜੀਸ਼ਨ ਆ, ਮਤਲਬ ਜਾਂ ਤਾਂ ਉਹਨੂੰ ਖੱਬੇ ਪਾਸੇ ਲਟਾਉਣਾ ਚਾਹੀਦਾ ਜਾਂ ਉਹਨੂੰ ਸੱਜੇ ਪਾਸੇ ਲਟਾਉਣਾ ਚਾਹੀਦਾ, ਤਾਂ ਕਰਕੇ ਕਿ ਜਿਹੜੀ ਝੱਗ ਜਾਂ ਕੋਈ ਥੁੱਕ ਮੂੰਹ ਦੇ ਵਿੱਚ ਆਉਂਦਾ ਉਹ ਬਾਹਰ ਨਿਕਲ ਜਾਵੇ। ਉਸ ਨੂੰ ਸੱਟ ਲੱਗਣ ਤੋਂ ਬਚਾਉਣਾ ਚਾਹੀਦਾ, ਠੀਕ ਹੈ, ਤਾਂ ਕਿ ਉਹ ਡਿੱਗੇ ਨਾ ਦੌਰੇ ਦੇ ਦੌਰਾਨ ਜਾਂ ਕੋਈ ਹੋਰ ਚੀਜ਼ ਨਾ ਲੱਗੇ ਉਹਦੇ। ਤੇ ਇੱਕ ਇਹ ਚੀਜ਼ ਬਹੁਤ ਜ਼ਰੂਰੀ ਹੈ ਕਿ ਅਸੀਂ ਮਰੀਜ਼ ਨੂੰ ਫੜ ਕੇ ਰੱਖਣਾ ਗਾ ਜਾਂ ਡਿੱਗਣ ਤੋਂ ਬਚਾਉਣਾ ਗਾ। ਦੂਸਰੀ ਚੀਜ਼ ਕੀ ਆ ਕਿ ਜਦੋਂ ਵੀ ਪੇਸ਼ੈਂਟ ਦੇ ਦੰਦਲ ਪੈਂਦੀ ਆ ਜਾਂ ਤਾਂ ਅਸੀਂ ਉਸ ਨੂੰ ਖੋਲ੍ਹਣਾ ਨਹੀਂ ਹੈਗਾ, ਕਿਉਂਕਿ ਕੁਝ ਲੋਕ ਕੀ ਕਰਦੇ ਆ, ਚਮਚ ਨਾਲ ਖੋਲ੍ਹਣ ਲੱਗ ਜਾਂਦੇ ਆ ਜਾਂ ਹੱਥ ਨਾਲ ਖੋਲ੍ਹਣ ਲੱਗ ਜਾਂਦੇ ਆ। ਇਸ ਕਰਕੇ ਪੇਸ਼ੈਂਟ ਦਾ ਦੰਦ ਟੁੱਟ ਸਕਦਾ ਜਾਂ ਦੰਦ ਟੁੱਟਣ ਕਰਕੇ ਜਿਹੜੀ ਬਲੀਡਿੰਗ ਹੁੰਦੀ ਆ ਉਹ ਫਿਰ ਸਾਹ ਵਾਲੀ ਨਲੀ ਦੇ ਵਿੱਚ ਜਾ ਸਕਦੀ ਆ, ਜਿਹਦੇ ਕਰਕੇ ਪ੍ਰੋਬਲਮ ਹੋ ਸਕਦੀ ਆ, ਜਿਹੜਾ ਦੌਰਾ ਗਾ ਉਹ ਤੋਂ ਆਪਾਂ ਚੀਜ਼ ਵਧਾ ਸਕਦੇ ਹਾਂ। ਤੀਸਰੀ ਚੀਜ਼ ਕੀ ਆ ਕਿ ਜਦੋਂ ਪੇਸ਼ੈਂਟ ਨੂੰ ਦੌਰਾ ਆ ਰਿਹਾ ਜਾਂ ਉਸ ਤੋਂ ਬਾਅਦ ਉਹ ਬੇਹੋਸ਼ ਆ, ਅਸੀਂ ਉਹਦੇ ਮੂੰਹ ਦੇ ਵਿੱਚ ਕੁਝ ਨਹੀਂ ਪਾਉਣਾ, ਨਾ ਕੋਈ ਪਾਣੀ ਪਾਉਣਾ, ਨਾ ਕੁਝ ਹੋਰ ਪਾਉਣਾ। ਅਸੀਂ ਵੇਟ ਕਰਨਾ ਕਦੋਂ ਦੌਰਾ ਖਤਮ ਹੋਊਗਾ ਤੇ ਕਦੋਂ ਪੇਸ਼ੈਂਟ ਹੋਸ਼ ਦੇ ਵਿੱਚ ਆਊਗਾ, ਉਸ ਤੋਂ ਬਾਅਦ ਹੀ ਅਸੀਂ ਉਹਨੂੰ ਬਿਠਾ ਕੇ ਕੁਝ ਦੇ ਸਕਦੇ ਹਾਂ। ਉਦੋਂ ਤੱਕ ਉਹਦੇ ਮੂੰਹ ਦੇ ਵਿੱਚ ਕੁਝ ਨਹੀਂ ਪਾਉਣਾ, ਠੀਕ ਹੈ। ਇਸ ਤੋਂ ਬਾਅਦ ਵਾਲਾ ਸਟੈਪ ਕੀ ਆ ਕਿ ਅਸੀਂ ਵੇਟ ਕਰਨਾ ਕਿ ਪੇਸ਼ੈਂਟ ਦਾ ਦੌਰਾ ਠੀਕ ਹੋ ਗਿਆ, ਖਤਮ ਹੋ ਗਿਆ, ਉਸ ਤੋਂ ਬਾਅਦ ਅਸੀਂ ਉਹਨੂੰ ਨੇੜੇ ਦੇ ਹਸਪੀਟਲ ਲੈ ਕੇ ਜਾਣਾ ਤਾਂ ਕਿ ਜਲਦੀ ਤੋਂ ਜਲਦੀ ਉਹਦਾ ਟ੍ਰੀਟਮੈਂਟ ਸਟਾਰਟ ਹੋ ਸਕੇ। ਇਸ ਤੋਂ ਬਾਅਦ ਜਿਹੜੀ ਆਪਾਂ ਗੱਲ ਕਰਨੀ ਆ, ਠੀਕ ਹੈ, ਉਹ ਇਸ ਤਰ੍ਹਾਂ ਦੀ ਕਿ ਜਿਹੜਾ ਟ੍ਰੀਟਮੈਂਟ ਆ ਦੌਰੇ ਦਾ ਉਹ ਕਿੰਨੇ ਸਮੇਂ ਲਈ ਤੇ ਕਿਵੇਂ ਕਿਵੇਂ ਹੋਣਾ ਚਾਹੀਦਾ ਗਾ। ਜਿਵੇਂ ਕਿ ਪਿਛਲੇ ਵੀਡੀਓ ਦੇ ਸ਼ੁਰੂ ਵਿੱਚ ਦੱਸਿਆ ਸੀ ਕਿ ਜਦੋਂ ਇੱਕ ਦੌਰਾ ਆਉਂਦਾ ਤਾਂ ਉਦੋਂ ਕੋਈ ਟ੍ਰੀਟਮੈਂਟ ਨਹੀਂ ਸਟਾਰਟ ਹੁੰਦਾ ਲੰਬੇ ਸਮੇਂ ਲਈ, ਥੋੜੇ ਸਮੇਂ ਲਈ ਹੁੰਦਾਗਾ ਬਟ ਲੰਬੇ ਸਮੇਂ ਲਈ ਟ੍ਰੀਟਮੈਂਟ ਨਹੀਂ ਸਟਾਰਟ ਹੁੰਦਾ। ਜੇ ਦੂਸਰਾ ਦੌਰਾ ਜਾਂ ਦੂਸਰੇ ਤੋਂ ਬਾਅਦ ਦੌਰਾ ਆਇਆ ਤਾਂ ਟ੍ਰੀਟਮੈਂਟ ਉਹਦਾ ਪਹਿਲੀ ਵਾਰ ਤਿੰਨ ਸਾਲ ਲਈ ਅਸੀਂ ਉਹਦਾ ਟ੍ਰੀਟਮੈਂਟ ਸਟਾਰਟ ਕਰਦੇ ਹਾਂ, ਠੀਕ ਹੈ। ਜੇ ਤਿੰਨ ਸਾਲ ਤੱਕ ਉਹਨੂੰ ਕੋਈ ਦੌਰਾ ਨਹੀਂ ਆਇਆ, ਉਹਦਾ ਟ੍ਰੀਟਮੈਂਟ ਬੰਦ ਹੋ ਜਾਂਦਾ। ਜੇ ਦੌਰਾ ਨਹੀਂ ਆਉਂਦਾ ਤਾਂ ਵੈਲ ਐਂਡ ਗੁੱਡ, ਵਧੀਆ। ਜੇ ਆ ਜਾਂਦਾ ਫਿਰ ਦੁਬਾਰਾ ਟ੍ਰੀਟਮੈਂਟ ਸ਼ੁਰੂ ਹੁੰਦਾਗਾ, ਜਿਹੜਾ ਕਿ ਤਿੰਨ ਤੋਂ ਪੰਜ ਸਾਲ ਲਈ ਚੱਲਦਾ ਗਾ, ਠੀਕ ਹੈ। ਜਦੋਂ ਇਹ ਤਿੰਨ ਜਾਂ ਪੰਜ ਸਾਲ ਦੇ ਵਿੱਚ ਉਹਨਾਂ ਨੂੰ ਦੌਰਾ ਨਹੀਂ ਆਉਂਦਾ, ਅਸੀਂ ਫਿਰ ਬੰਦ ਕਰ ਦਿੰਦੇ ਹਾਂ ਟ੍ਰੀਟਮੈਂਟ, ਫਿਰ ਦੌਰਾ ਆ ਜਾਂਦਾ ਤਾਂ ਜਿਹੜਾ ਉਹਦਾ ਟ੍ਰੀਟਮੈਂਟ ਆ ਉਹ ਲਾਈਫ ਲੌਂਗ ਚੱਲੂਗਾ, ਠੀਕ ਹੈ, ਕਿਉਂਕਿ ਉਸ ਤੋਂ ਬਾਅਦ ਟ੍ਰੀਟਮੈਂਟ ਨੂੰ ਬੰਦ ਕਰਨਾ, ਰਿਸਕ ਲੈਣਾ, ਇਹ ਕੋਈ ਵਧੀਆ ਗੱਲ ਨਹੀਂ ਹੁੰਦੀ। ਹਾਂ, ਇਹ ਜ਼ਰੂਰ ਆ ਕਿ ਟਾਈਮ ਦੇ ਨਾਲ ਨਾਲ ਕਈ ਵਾਰੀ ਜਿਹੜੀ ਮਰੀਜ਼ ਦੀ ਦਵਾਈ ਆ ਉਹ ਘਟ ਜਾਂਦੀ ਆ ਤੇ ਦੌਰਾ ਵੀ ਨਹੀਂ ਆਉਂਦਾ ਤੇ ਚੀਜ਼ਾਂ ਸਾਰੀਆਂ ਠੀਕ ਰਹਿੰਦੀਆਂ ਨੇ। ਇਸ ਤੋਂ ਬਾਅਦ ਜਿਹੜੀ ਇੱਕ ਨਵੀਂ ਚੀਜ਼ ਆ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ, ਇੱਕ ਨਵੀਂ ਸਪਰੇਅ ਆਈ ਆ ਜਿਹਨੂੰ ਨੇਜ਼ਲ ਸਪਰੇਅ ਕਿਹਾ ਜਾਂਦਾ, ਮਿਡਸਿਪ ਨੇਜ਼ਲ ਸਪਰੇਅ ਦੇ ਨਾਮ ਤੇ ਆਈ ਆ, ਠੀਕ ਹੈ। ਉਹਦੇ ਵਿੱਚ ਕੀ ਹੈਗਾ, ਜਦੋਂ ਪੇਸ਼ੈਂਟ ਨੂੰ ਦੌਰਾ ਆਇਆ ਜਾਂ ਉਸ ਤੋਂ ਜਸਟ ਬਾਅਦ ਤੁਸੀਂ ਦੋ ਦੋ ਸਪਰੇਅ ਉਹਦੇ ਨੇਜ਼ਲ ਦੇ ਵਿੱਚ ਮਾਰਨੀਆਂ, ਨੱਕ ਦੇ ਵਿੱਚ ਮਾਰਨੀਆਂ, ਦੋ ਇੱਕ ਨੱਕ ਦੀ ਸਾਈਡ, ਦੋ ਦੂਸਰੀ ਨੱਕ ਦੀ ਸਾਈਡ। ਤਾਂ ਉਹਦੇ ਨਾਲ ਕੀ ਹੋਊਗਾ ਕਿ ਇਸ ਤੋਂ ਬਾਅਦ ਜੇ ਕੋਈ ਦੌਰਾ ਆਉਣਾਗਾ ਤਾਂ ਉਹ ਦੌਰਾ ਨਹੀਂ ਆਊਗਾ। ਇਸ ਤੋਂ ਬਾਅਦ ਲੈ ਕੇ ਤਾਂ ਆਪਾਂ ਹਸਪੀਟਲ ਜਾਣਾ ਹੀ ਆ ਪੇਸ਼ੈਂਟ ਨੂੰ, ਬਟ ਅਸੀਂ ਉਹਨੂੰ ਇੱਕ ਫਸਟ ਏਡ ਦੇ ਸਕਦੇ ਹਾਂ ਇਸ ਸਪਰੇਅ ਨਾਲ। ਇਸ ਦੇ ਨਾਲ ਹੀ ਅੱਜ ਆਪਾਂ ਇਹ ਵੀਡੀਓ ਖਤਮ ਕਰਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਜਿਹੜੀ ਇਹ ਜਾਣਕਾਰੀ ਆ ਇਹ ਆਪਾਂ ਵੱਧ ਤੋਂ ਵੱਧ ਲੋਕਾਂ ਵਿੱਚ ਪਹੁੰਚਾ ਸਕੀਏ। ਇਸ ਦੇ ਨਾਲ ਹੀ ਅੱਜ ਦਾ ਵੀਡੀਓ ਆਪਾਂ ਸਮਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।